ਬੱਚੀ ਆ।
ਨਹੀਂ, ਇਹ ਕੁੜੀ ਹੈਗੀ ਸੀ ਭਾਜੀ ਨਾਲ?
ਆ ਹੁਣੇ ਫੜੀ ਆ ਇੱਕ ਉੱਥੇ ਅੰਦਰ ਹੀ ਕੋਈ ਹੁੰਦਾ ਹੋਣਾ ਕੰਮ, ਹੁਣੇ ਇੱਕ ਕੁੜੀ ਮੁਲਾਜ਼ਮਾਂ ਨੇ ਫੜੀ ਆ।
ਨਹੀਂ, ਕੀ ਪਾਰਕ ਦੇ ਅੰਦਰ ਗਲਤ ਕੰਮ ਹੋ ਰਿਹਾ ਸੀ ਭਾਜੀ?
ਹਾਂ, ਗਲਤ ਕੰਮ ਹੀ ਹੁੰਦੇ ਹੋਣੇ ਆ। ਇੱਕ ਕੁੜੀ ਫੜੀ ਆ, ਮੈਂ ਤਾਂ ਉੱਧਰੋਂ ਆ ਰਿਹਾ ਹੁਣੇ, ਇੱਕ ਮੁਲਾਜ਼ਮ ਨੇ ਕੁੜੀ ਫੜੀ ਆ ਛੋਟੀ, ਇਹ ਕਾਲੀ ਜਿਹੀ ਭਈਆ ਰਾਣੀ ਟਾਈਪ ਆ, ਉਹ ਫੜੀ ਹੋਈ ਆ, ਲੈ ਕੇ ਗਏ ਪਤਾ ਨਹੀਂ ਨਾਲ ਹੀ।
ਕਿਸੇ ਨੇ ਰੋਕਿਆ ਸੀ ਭਾਜੀ? ਹੂੰ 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 ਕੌਣ ਲੈ ਕੇ ਕੌਣ ਗਿਆ ਭਾਜੀ?
ਮੁਲਾਜ਼ਮ ਹੀ ਲੈ ਗਏ, ਮੁਲਾਜ਼ਮ ਹੀ ਉਹੀ ਲੈ ਗਏ ਆ, ਉਹੀ ਫੜ ਕੇ ਲੈ ਗਏ ਆ।
ਹੂੰ
ਆਹੋ, ਇਹਨੂੰ ਕਿ ਐਕਟਿਵਾ 'ਚ ਦੇਖੋ ਕੀ ਇਹਦੇ 'ਚ ਹੈਗਾ ਕੁਝ।
ਉਹ
ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਦੱਸਿਆ ਜਾ। ਹਾਂਜੀ,
ਵਾਹ, ਉਹਨਾਂ ਨੂੰ ਪੁੱਛੋ ਭਾਈ, ਗੱਲ ਤਾਂ ਸਾਨੂੰ ਆਪ ਨਹੀਂ ਪਤਾ ਸੀ, ਸਾਨੂੰ ਆ ਕੇ ਪਤਾ ਲੱਗੀ ਆ। ਭਾਈ ਕਹਿੰਦੇ ਦੋ ਕੁੜੀਆਂ ਲੈ ਕੇ ਵੜੇ ਹੋਏ ਸੀ ਅੰਦਰ ਤੇ ਉਹਨਾਂ ਨਾਲ ਕੋਈ ਬਦਤਮੀਜ਼ੀ ਕਰਦੇ ਹੋਣੇ ਆ, ਇਹਨਾਂ ਨੇ ਬਚਾਅ ਕਰਨ ਦੀ ਕੀਤੀ ਆ ਉਹਨਾਂ ਦੀ, ਤੇ ਅੱਗੋਂ ਮੰਡੀਰ ਕਾਫੀ ਆ ਗਈ ਆ।
ਮਤਲਬ ਕਿ ਕਿਸੇ ਨੇ ਰੋਕਿਆ ਹੋਣਾ ਭਾਜੀ, ਹਨਾ?
ਮਤਲਬ ਪਾਰਕ ਦੇ ਅੰਦਰ ਭਾਜੀ, ਪਾਰਕ ਦੇ ਅੰਦਰ ਕੁੜੀਆਂ ਲੈ ਕੇ ਵੜੇ ਹੋਏ ਸੀ ਅੰਦਰ?
ਕੋਈ ਰੋਕਿਆ ਸਾਨੂੰ ਸਿਸਟਮ ਦਾ ਨਹੀਂ ਪਤਾ। ਕੁੜੀਆਂ ਲੈ ਕੇ, ਹਾਂ, ਇਹੀ ਸੁਣਨ ਨੂੰ ਆਇਆ, ਕੁੜੀਆਂ ਲੈ ਕੇ ਵੜੇ ਹੀ ਆ, ਇਹੀ ਸੁਣਨ ਨੂੰ ਆਇਆ ਵਾ। ਤੇ ਦੂਜੀ ਪਾਰਟੀ ਨੇ ਬਚਾਅ ਕਰਨ ਦੀ ਕੀਤੀ ਆ, ਉੱਥੇ ਸਾਰੇ ਬੰਦੇ ਬਹਿ ਗਏ ਆ।
ਮਤਲਬ ਕੁੜੀਆਂ ਨਾਲ ਬਦਤਮੀਜ਼ੀ ਹੋ ਰਹੀ ਸੀ ਅੰਦਰ?
ਹਾਂ, ਇਹੀ ਕੁਛ ਹੋ ਰਿਹਾ ਸੀਗਾ ਜੋ ਸੁਣਨ ਨੂੰ ਆਇਆ ਕਿ ਇੱਕ ਕੁੜੀ ਤਾਂ ਫੜੀ ਹੋਈ ਆ।
ਹੋਊਗਾ, ਹਟਾਉਂਦਾ ਹੀ ਹੁੰਦਾ ਵਾ।
ਉਹ ਦੇਖਿਓ ਭਾਜੀ,
ਜਿਹੜੀ ਐਕਟਿਵਾ ਵਾ ਕਿਹਨਾਂ ਦੀ ਹੈ?
ਨਹੀਂ, ਇਹ ਨਹੀਂ ਕਾਕਾ ਨੀ ਸਾਨੂੰ ਪਤਾ ਹੈਗਾ। ਇਹ ਪਤਾ ਨਹੀਂ ਹੁਣ ਕਿਹਦੀ ਆ, ਕਿਹਦੀ ਨਹੀਂ ਹੈਗੀ।
ਕੀ ਹੋਇਆ ਕੀ ਸੀਗਾ ਮੈਡਮ?
ਉਦਾਂ ਤੁਸੀਂ ਦੇਖਿਆ ਲੜਾਈ ਝਗੜਾ ਜਦੋਂ ਹੋਇਆ?
ਨਹੀਂ, ਮੈਂ ਨਹੀਂ ਦੇਖਿਆ, ਮੈਂ ਹੁਣੀ ਘਰੋਂ ਆਈ ਆ।
ਮਤਲਬ ਕਿ ਤੁਹਾਡਾ ਕਹਿਣਾ ਕਿ ਐਕਟਿਵਾ 'ਚ ਚੈੱਕ ਕਰ ਲਓ ਕੀ ਸਮਾਨ ਕੀ ਪਿਆ ਇਸ।
ਹਾਂਜੀ, ਇਹ ਮੈਂ ਕਹਿੰਦੀ ਪਈ ਆ, ਮੈਂ ਕਿਹਾ ਪ੍ਰੂਫ ਤਾਂ ਪਤਾ ਲੱਗੋ ਕੀ ਹੈ ਕੀ ਨਹੀਂ ਇਹਦੇ ਵਿੱਚ ਹੈਗਾ।
ਹੂੰ ਹੂੰ
ਤੇ ਹਮਲਾ ਕਿਹਨਾਂ ਤੇ ਹੋਇਆ ਜੀ?
ਸਾਨੂੰ ਇੱਥੇ ਹੀ ਪਤਾ ਲੱਗੂ। ਮੇਰੇ ਬੇਟੇ ਤੇ ਹੋਇਆ ਵਾ।
ਤੁਹਾਡੇ ਬੇਟੇ ਦੇ?
ਹਾਂਜੀ, ਮੇਰਾ ਬੇਟਾ ਉਹ।
ਠੀਕ ਹੈ ਬੱਚਾ?
ਹਾਂਜੀ, ਠੀਕ ਆ। ਸਿਰ 'ਚ ਬੜੀ ਸੱਟ ਲੱਗੀ ਹੋਈ।
ਕਿੱਥੇ ਲੈ ਹਸਪੀਟਲ ਲੈ ਗਏ ਉਹਨੂੰ?
ਪਹਿਲਾਂ ਉਹ ਸਿਰ 'ਚ ਵੱਜੀ, ਹੁਣ ਵੀ ਸੱਟ ਸਿਰ 'ਚ ਹੀ ਮਾਰੀ ਉਹਨਾਂ ਨੇ। ਹਾਂਜੀ, ਹੁਣ ਹਸਪੀਟਲ ਲੈ ਕੇ ਹੋਏ ਆ।
ਕੀ ਰੰਜਿਸ਼ ਕੀ ਸੀਗੀ?
ਚਲਾਓ ਇਸ ਤਰ੍ਹਾਂ ਅੱਛੀ, ਕੋਈ ਗੱਲ ਨਹੀਂ, ਉਹ ਗੱਲ ਕਰ ਲੈਂਦੇ ਆ ਜੋ।
ਕੋਈ ਵੀ ਨਹੀਂ ਰੰਜਿਸ਼ ਸੀਗੀ, ਕੋਈ ਵੀ ਨਹੀਂ ਹੈਗੀ ਸੀ ਏਦਾਂ ਦੀ ਗੱਲ ਤਾਂ।
ਚਲਾਓ, ਆਪਣਾ ਲੇਡੀ ਦਾ ਥੋੜੀ ਆ, ਤੁਸੀਂ ਪੁੱਛਣ ਦਾ ਬਹੁਤਾ ਕੋਈ ਹੈਗਾ ਜੋ ਪੁੱਛੋ।
ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਡਿਵੀਜ਼ਨ ਨੰਬਰ 5 ਦੀ ਪੁਲਿਸ ਮੌਕੇ ਤੇ ਪਹੁੰਚੇ, ਐਸਐਚਓ ਸਾਹਿਬ ਪਹੁੰਚੇ ਹੋਏ ਆ।
ਕੀਤੀ ਆ, ਕਿੱਥੇ ਦੇ ਸੀਗੇ ਬੰਦੇ ਭਾਈ?
ਉਹਨਾਂ ਦਾ ਕਿਸੇ ਨੂੰ ਨਹੀਂ ਪਤਾ ਹੈਗਾ, ਨਾ ਉਹਨਾਂ ਨੂੰ ਪਤਾ ਹੈਗਾ ਕਿ ਉਹਨਾਂ ਨੇ ਤੇ ਬਚਾਅ ਕਰਨ ਦੀ ਕੀਤੀ ਆ। ਠੀਕ ਹੈ ਜੀ, ਬਾਕੀ ਉਹਨਾਂ ਨਾਲ ਕੀ ਹੋ ਗਿਆ ਵਾ ਹੁਣ ਉਹਨਾਂ ਨੂੰ ਦੇਖੋ, ਤੁਸੀਂ ਆਪੀ ਕਾਰਵਾਈ ਕਰੋ। ਬਾਕੀ ਭਾਈ ਯਾਰ ਰੋਡ ਦਿਖਾਓ ਸਾਰੀ,
ਭਾਜੀ, ਕੋਈ ਸਟਰੀਟ ਲਾਈਟ ਨਹੀਂ ਹੈਗੀ ਲਾਈਟ ਤੇ।
ਛੋਟੇ ਛੋਟੇ ਬੱਚੇ, ਰੋਡ ਦਿਖਾਓ ਤੁਸੀਂ, ਪਬਲਿਕ ਨੂੰ ਦਿਖਾਓ।
ਬਿਲਕੁਲ ਦੇਖ ਸਕਦੇ ਹੋ, ਹਨੇਰਾ ਹੀ ਹਨੇਰਾ ਇਸ ਰੋਡ ਦੇ ਉੱਤੇ। ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਦੱਸਿਆ ਜਾ ਰਿਹਾ ਹੁਣ
ਸਕੂਟਰੀ ਖੜੀ ਹੋਈ ਆ
ਇਹ ਐਕਟਿਵਾ ਜੀ, ਦੱਸਿਆ ਜਾ ਰਿਹਾ ਉਹਨਾਂ ਦੇ ਬੇਟੇ ਦੇ ਉੱਤੇ ਵੀ ਹਮਲਾ ਹੋਇਆ ਤੇ ਉਹਨਾਂ ਦਾ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਇਨਸਾਫ ਮਿਲੇ ਸਾਡੇ ਬੇਟੇ ਨੂੰ, ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਹੋਇਆ ਸਾਡੇ ਬੇਟੇ।
ਆ ਵੀ ਇਹਦਾ ਖੋਲ ਕੇ ਦੇਖੋ, ਇਹਦਾ ਲੌਕ ਜਿਹਾ, ਇਹਦੇ ਵਿੱਚ ਕੀ ਆ ਕੀ ਨਹੀਂ ਇਹਦੇ ਵਿੱਚ, ਕੁਛ ਤਾਂ ਨਿਕਲੂਗਾ ਹੀ।
ਉਹਨਾਂ ਦੀ ਐਕਟਿਵਾ ਵੀ ਜਿਹੜੇ ਵਿਚਾਰਿਆਂ ਦੀ ਸੱਟਾਂ ਲੱਗੀਆਂ ਨੇ ਇੱਥੇ ਜਿਹੜੀ ਗਿਰੀ ਹੋਈ ਹੈ ਔਰ ਪੁਲਿਸ ਅੱਗੇ ਗੁਹਾਰ ਲਗਾ ਰਿਹਾ ਪਰਿਵਾਰ ਕੀ ਉਹਨਾਂ ਨੂੰ ਜਿਹੜਾ ਬੰਦਾ ਇਨਸਾਫ ਮਿਲੇ।
ਇਹ ਕੋਈ ਮਜ਼ਾਕ ਥੋੜੀ ਦੱਸ ਕੇ ਜਦੋਂ ਮਰਜ਼ੀ ਮਾਰ ਕੇ ਤੁਰ ਪੈਣਾ ਕਿਸੇ ਦੇ ਬੱਚੇ ਨੂੰ। ਇਹ ਕੁਛ ਹੋ ਜਾ ਕੱਲ ਨੂੰ ਬੱਚੇ ਨੂੰ, ਫੇਰ ਕੌਣ ਜ਼ਿੰਮੇਵਾਰ ਹੈ?
ਮੈਡਮ, ਇਹ ਉਹਨਾਂ ਜਿਹਨਾਂ ਹਮਲਾ ਕੀਤਾ, ਉਹਨਾਂ ਦੀ ਐਕਟਿਵਾ ਹੈ?
ਇਹ ਉਹਨਾਂ ਦੀ ਐਕਟਿਵਾ ਵਾ।
ਮੈਡਮ, ਤੁਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਐਕਟਿਵਾ 'ਚ ਦੇਖੋ ਮਾੜਾ ਪ੍ਰੂਫ ਵਗੈਰਾ ਦੇਖੋ, ਕਿਹਾ ਉਹਨਾਂ ਨੂੰ?
ਨਹੀਂ, ਮੈਂ ਹੁਣ ਕਹਿੰਦੀ ਪਈ ਆ, ਹੁਣ ਮੈਂ ਕਹਿੰਦੀ ਪਈ ਖੋਲ ਕੇ ਦੇਖੋ ਇਹਨੂੰ, ਕੁਛ ਤਾਂ ਨਿਕਲੂਗਾ ਹੀ।
ਹੂੰ ਹੂੰ
ਨਹੀਂ, ਕੁਛ ਤਾਂ ਨਿਕਲੂਗਾ ਹੀ ਇਹਦੇ ਵਿੱਚੋਂ।
ਹੂੰ
ਇਹਨੂੰ ਕਿ ਦੇਖੋ, ਇਹਨਾਂ ਨੂੰ ਕਿ ਖੋਲ ਕੇ ਇਹਦੇ ਵਿੱਚੋਂ।
ਸੋ ਬਿਲਕੁਲ ਹਮਲਾਵਰਾਂ ਦੀ ਐਕਟਿਵਾ ਦੱਸਿਆ ਜਾ ਕਿ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਸੀਗਾ।
ਬਿਲਕੁਲ, ਇਹ ਹਮਲਾਵਰ ਹੈ ਜਿਹੜੇ ਮੁੰਡੇ ਜਿਨ੍ਹਾਂ ਨੇ ਉਹਨਾਂ ਦੇ ਮੁੰਡੇ ਦੇ ਉੱਤੇ ਹਮਲਾ ਕੀਤਾ ਆ ਐਕਟਿਵਾ ਤੇ ਮੌਕੇ ਦੇ ਕਾਬਿਲ ਅਫਸਰ ਡਿਵੀਜ਼ਨ ਨੰਬਰ 5 ਦੇ ਜਿਹੜੇ ਪਹੁੰਚੇ, ਉਹਨਾਂ ਨਾਲ ਪੁੱਛਾਂਗੇ ਕੀ ਮਾਮਲਾ ਹੈ।
ਸੋ ਇਹ ਐਕਟਿਵਾ ਉਹਨਾਂ ਦੀ, ਸੋ ਐਕਟਿਵਾ ਹਾਲਾਤ।
ਸਰ, ਕੀ ਮਾਮਲਾ ਥੋੜਾ ਦੱਸ ਦੋਗੇ? ਤੁਸੀਂ ਮੌਕੇ ਤੇ ਆਏ ਹੋ।
ਮਾਮਲਾ ਮੈਨੂੰ ਪੁੱਛ ਤੇ ਤੋਂ ਤੁਸੀਂ ਪੁੱਛਣ ਤੇ ਤੁਸੀਂ ਦੇਣ ਨਹੀਂ ਡੇ ਅੱਗੇ ਤੁਸੀਂ।
ਨਹੀਂ, ਤੁਹਾਡੀ ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ ਜਨਾਬ?
ਕਿ ਕੋਈ ਨਹੀਂ ਗੱਲਬਾਤ ਹੋਈ ਅਜੇ।
ਅੱਛਾ, ਕੋਈ ਗੱਲਬਾਤ ਨਹੀਂ।
ਗੱਲਬਾਤ ਕਰਨ ਲੱਗਿਆ, ਤੁਸੀਂ ਕਰਨ ਨਹੀਂ ਦੇਣ ਡੇ।
ਕਰੋ ਕਰੋ ਕਰੋ, ਉਹ ਖੜਾ ਪਰਿਵਾਰ, ਕਰੋ ਗਲਤੀ ਕਰੋ।
ਉਹਨਾਂ ਦਾ ਕਹਿਣਾ ਕਿ
ਮੌਕੇ ਤੇ ਐਸਐਚਓ ਸਾਹਿਬ ਵੀ ਖੜੇ ਹੈ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ, ਕੀ ਪੂਰਾ ਮਾਮਲਾ ਹੈ ਜੀ ਇਹ ਸਾਰਾ। ਐਸਐਚਓ ਸਾਹਿਬ ਜਿਹੜੇ ਮੌਕੇ ਤੇ ਖੜੇ ਹੋਏ ਆ।
ਬੜੇ ਹੀ ਕਾਬਲ ਅਫਸਰ ਨੇ, ਸੋ ਸਰ ਨਾਲ ਵੀ ਗੱਲ।
ਹਾਂਜੀ ਸਰ, ਥੋੜਾ ਦੱਸ ਦਿਓ, ਕੀ ਬਲੀਵ ਕਰਦੇ ਹੋ, ਕੀ ਸੀ ਮਾਮਲਾ ਝਗੜੇ?
ਸਰ, ਕੀ ਮੈਸੇਜ ਆਇਆ ਸੀ ਆਪਾਂ ਨੂੰ ਕੰਟਰੋਲ ਤੋਂ?
ਇਹ ਸਾਡੇ ਕੋਲ ਪੀਸੀਆਰ ਦਾ ਫੋਨ ਆਇਆ, ਇੱਥੇ ਕੋਈ ਲੜਾਈ ਝਗੜਾ ਹੁੰਦਾ ਹੈ। ਆਪਾਂ ਮੌਕੇ ਤੇ ਪਹੁੰਚੇ ਹਾਂ।
ਹੂੰ
ਸਾਡੇ ਵੇਲੇ ਜਦੋਂ ਆਪਾਂ ਆਏ, ਇੱਥੇ ਐਕਟਿਵਾ ਸੀ,
ਕੋਈ ਵੀ ਇਦਾਂ ਦੀ ਗੱਲਬਾਤ ਜਿਹੜੀ ਨਹੀਂ ਹੋਊਗੀ, ਆਮ
ਹੂੰ
ਐਕਟਿਵਾ ਤੋੜ ਭੰਨ ਕਰ ਰਹੇ ਸੀਗੇ।
ਇਨਸਾਨ ਜਿਹੜੇ ਲੋਕ
ਹੂੰ
ਬਾਅਦ ਤੁਹਾਨੂੰ ਪਤਾ ਕਿ ਦੋ ਦੋ ਪਾਰਟੀਆਂ ਲੜੀਆਂ, ਕੋਈ ਲੜਕੀ ਦਾ ਕੋਈ ਮੈਟਰ ਹੈਗਾ ਆ। ਬਾਕੀ ਐਕਟਿਵਾ ਦਾ ਨੰਬਰ ਸਾਡੇ ਕੋਲ ਹੈਗਾ, ਟਰੇਸ ਆਊਟ ਕਰਕੇ ਆਪਾਂ ਕਰ ਲੈਂਦੇ ਵੈਰੀਫਾਈ। ਬਾਕੀ ਜਿਹੜਾ ਜਿਹਦੇ ਸੱਟਾਂ ਲੱਗੀਆਂ, ਉਹ ਆਪਣੀ ਐਮਆਰਆਰ ਕਟਾਉਣ ਗਿਆ ਆ। ਉਹ
ਐਸਐਚਓ ਸਾਹਿਬ ਆਪ
ਤੇ ਜਿਹੜੀ ਇਹ ਐਕਟਿਵਾ ਖੜੀ, ਕਹਿੰਦੇ ਹਮਲਾਵਰਾਂ ਦੀ ਐਕਟਿਵਾ ਉਹ ਵਾਲੀ ਜਿਹੜੀ ਇੱਥੇ ਐਕਟਿਵਾ ਡਿੱਗੀ ਹੋਈ ਹੈ।
ਆਉਂਦਾ ਤੇ ਉਹ ਦੂਜੀ ਪਾਰਟੀ ਦੀ ਹੈ।
ਸਰ, ਲੜਕੀ ਕੋਈ ਬਰਾਮਦ ਵੀ, ਲੜਕੀ ਵੀ ਹਿਰਾਸਤ ਦੇ ਲਿੱਤੀ ਕੋਈ?
ਨਹੀਂ, ਕਰਦੇ ਆ, ਵੈਰੀਫਾਈ ਕਰਦੇ ਪਏ ਆ। ਹਾਂਜੀ।
ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਦੁਸ਼ਹਿਰਾ ਗਰਾਊਂਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਬਿਲਕੁਲ ਤੁਹਾਨੂੰ ਦੱਸ ਦਈਏ ਥਾਣਾ 5 ਦੇ
ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ, ਜਿੱਥੇ ਹੁਣ ਐਕਟਿਵਾ ਨੂੰ ਜਿਹੜਾ ਆਪਣੇ ਕਬਜ਼ੇ ਦੇ ਵਿੱਚ ਜਿਹੜਾ ਲੈ ਕੇ ਥਾਣਾ 5 ਦੇ ਵਿੱਚ ਲੈ ਕੇ ਜਾਇਆ ਜਾ ਰਿਹਾ।
ਪੁਲਿਸ ਲੈ ਕੇ ਜਾ ਰਹੀ ਹੈ ਜੀ, ਰੇੜੇ ਦੇ ਉੱਪਰ ਲੱਦ ਰਹੀ ਹੈ ਪੁਲਿਸ, ਐਕਟਿਵਾ ਰੱਖੀ ਜਾਏਗੀ ਰੇੜੇ ਦੇ ਉੱਪਰ।
ਪੁਲਿਸ ਲੈ ਕੇ ਜਾ ਰਹੀ ਹੈ ਰੇੜੇ ਦੇ ਉੱਤੇ, ਦੇਖੋ ਜੀ।
ਮਹਿੰਦਰ ਜੀ,
ਲੈ ਕੇ ਜਾਈ ਜਾ ਰਹੀ ਹੈ। ਜੋ ਆਰੋਪ ਲਗਾਇਆ ਜਾ ਰਿਹਾ ਕਿ ਜਿਹੜੀ ਐਕਟਿਵਾ ਤੋਂ ਆ ਕੇ ਇਹਨਾਂ ਵੱਲੋਂ ਹਮਲਾ
ਕਿੱਦਾਂ ਭਾਜੀ,
ਲੰਬਾ ਸਮਾਂ ਥਾਣਾ 5 ਦੇ ਵਿੱਚ ਜਿਹੜਾ ਮੋਹਿੰਦਰ ਜੀ ਐਕਟਿਵਾ ਰੱਖ ਰਹੇ ਨੇ ਉੱਪਰ,
ਮੁੰਡਾ ਆਪਣਾ ਹੀ ਮੁੰਡਾ ਦੱਸਿਆ ਜਾ ਰਿਹਾ, ਤੁਸੀਂ ਦੱਸਿਆ ਜੀ ਮੁੰਡਾ ਹੁਣੇ ਹੋ ਗਿਆ, ਮੁੰਡਾ ਘਰੇ, ਫਿਰ ਪਰਿਵਾਰ ਨੂੰ ਸਾਨੂੰ ਪਤਾ ਲੱਗਾ, ਨਾਲੇ ਦੌੜ ਕੇ ਆਏ।
ਸੋ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਦੀ ਐਕਟਿਵਾ ਜਿਹੜੀ ਹੈ ਹੁਣ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਇੱਥੋਂ ਦੀ ਕਬਜ਼ੇ ਦੇ ਵਿੱਚ ਲੈ ਕੇ ਜਾ ਰਹੀ ਹੈ।
ਦੱਸੋ ਮਾੜਾ ਜਿਹਾ ਤੁਸੀਂ ਯਾਰ ਕਿਉਂ
ਸੋ ਦੇਖ ਸਕਦੇ ਹੋ ਜੀ, ਪੁਲਿਸ ਵੱਲੋਂ ਜਿਹੜਾ ਵੱਡਾ ਐਕਸ਼ਨ ਲਿੱਤਾ ਜਾ ਰਿਹਾ। ਔਰ ਲਾਅ ਐਂਡ ਆਰਡਰ ਦੀ ਗੱਲ ਕੀਤੀ ਹੈ ਤਾਂ ਥਾਣਾ 5 ਦੇ ਪ੍ਰਭਾਰੀ ਜਿਹੜੇ ਨੇ ਐਸਐਚਓ ਸਾਹਿਬ ਮੌਕੇ ਤੇ ਖੜੇ, ਉਹਨਾਂ ਨੇ ਕਿਹਾ ਕਿ ਲਾਅ ਐਂਡ ਆਰਡਰ ਨੂੰ ਕਿਤੇ ਵੀ ਖਰਾਬ ਨਹੀਂ ਹੋਣ ਦਿੱਤਾ ਜਾਏਗਾ।
ਉਹ ਇਹ ਦੂਜੇ ਦੀ ਹੈ, ਇਹ ਦੂਜੇ ਦੀ ਐਕਟਿਵਾ, ਇਹ ਦੂਜੇ ਦੀ ਐਕਟਿਵਾ।
ਜਿਹੜੇ ਵੀ ਮਾੜੇ ਅਨਸਰ ਨੇ ਉਹਨਾਂ ਨੂੰ ਜਿਹੜੀ ਨੱਥ ਪਾਈ ਜਾਏਗੀ ਔਰ ਬੰਦੇ ਜਿਹੜੇ ਜਲਦ ਤੋਂ ਜਲਦ ਟਰੇਸ ਕੀਤੇ ਜਾਣਗੇ ਜਿਨ੍ਹਾਂ ਨੇ ਇਹ ਘਟਨਾ ਜਿਹੜੀ ਕੀਤੀ ਹੈ। ਸੋ ਬੜੀ ਵੱਡੀ ਗੱਲ ਹੈ, ਨਗਰ ਨਿਗਮ ਦੇ ਉੱਪਰ ਬੜਾ ਵੱਡਾ ਸਵਾਲ ਹੈ ਕਿ ਲਾਈਟਾਂ ਬੰਦ ਹੈ, ਆ ਹਨੇਰਾ ਘੁੱਪ ਜਿਹੜਾ ਦੇਖੋ
ਬਿਲਕੁਲ ਦੇਖੋ ਜੀ, ਇਹ ਦੁਸ਼ਹਿਰਾ ਗਰਾਊਂਡ ਦੀਆਂ ਤਸਵੀਰਾਂ, ਜਿੱਥੇ ਨੇਰਾ ਹੀ ਨੇਰਾ ਇਸ ਰੋਡ ਦੇ ਉੱਤੇ ਹੈ। ਅਕਸਰ ਹੀ ਇੱਥੇ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਲੋਕਾਂ ਦੇ ਉੱਤੇ ਜਿਹੜਾ ਦੱਸਿਆ ਜਾ ਰਿਹਾ ਕਿ ਹਮਲਾ ਹੁੰਦਾ, ਤੇ ਹੁਣ ਦੱਸਿਆ ਜਾ ਰਿਹਾ ਇਸੇ ਜਗ੍ਹਾ ਦੇ ਉੱਤੇ ਵੀ ਜਿਹੜਾ ਪਹਿਲੇ ਵੀ ਮਰਡਰ ਹੋਇਆ।
ਨੂੰ ਅੰਜਾਮ ਦਿੱਤਾ। ਸੋ ਪੁਲਿਸ ਨੂੰ ਹੁਣ ਲੋਕ ਤੋੜਨਾ ਪੈ ਰਿਹਾ ਜੀ, ਲੋਕ ਤੋੜਨਾ ਪੈ ਰਿਹਾ ਐਕਟਿਵਾ ਦਾ। ਦੇਖ ਸਕਦੇ ਹੋ ਲੋਕ ਤੋੜਨਾ ਪੈ ਰਿਹਾ ਕਿਉਂਕਿ ਲੋਕ ਲਗਾ ਕੇ ਛੱਡ ਚੁੱਕੇ ਨੇ। ਤਾਂ ਲੋਕ ਜਿਹੜਾ
ਲੱਗੀਆਂ ਤੇ ਉਹਨਾਂ ਆਰੋਪ ਹੈ ਕਿ
ਸੋ ਕੁਝ ਸਮੇਂ ਪਹਿਲਾਂ ਇੱਥੇ ਮਰਡਰ ਵੀ ਹੋ ਚੁੱਕਾ ਜੀ, ਇੱਥੇ ਹੀ ਮਰਡਰ ਹੋਇਆ ਸੀਗਾ। ਇੱਕ ਜਿਹੜਾ ਮਾਂ ਦਾ ਪੁੱਤ ਹੈ ਜਿਹੜਾ ਇੱਥੇ ਮਾਰ ਦਿੱਤਾ ਸੀ ਕੁਝ ਵਿਅਕਤੀਆਂ ਨੇ। ਸੋ ਇਦਾਂ ਦੇ ਹਾਲਾਤਾਂ ਨੂੰ ਕਿਵੇਂ ਅਸੀਂ ਸੁਖਾਵਾਂ ਕਰਾਂਗੇ, ਕਿੱਦਾਂ ਅਸੀਂ ਮਾਹੌਲ ਨੂੰ ਬਦਲਾਂਗੇ, ਇਹ ਤਾਂ ਹੁਣ ਲੋਕ ਹੀ ਦੱਸ ਸਕਦੇ ਜਾਂ ਪੁਲਿਸ ਦੱਸ ਸਕਦੀ ਹੈ।
ਗਈ ਹੈ।
ਸੋ ਪੁਲਿਸ ਪ੍ਰਸ਼ਾਸਨ ਜਿਹੜੀ ਹਰਕਤ ਦੇ ਵਿੱਚ ਆਈ ਹੈ ਜੀ।
ਉੱਪਰ ਲੜਾਈ ਝਗੜਾ ਜਿਹੜਾ ਕਿ ਦੋਵਾਂ ਪਾਸਿਓਂ ਹੋਇਆ ਹੋਇਆ।
ਸੋ ਮਹਿੰਦਰ ਜੀ ਹੁਣ ਐਕਸ਼ਨ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ, ਦੱਸਿਆ ਜਾ ਰਿਹਾ ਕਿ ਲੜਕੀਆਂ ਜਿਹੜੀਆਂ ਦੋ ਅੰਦਰ ਸੀ, ਜਿਹੜੀਆਂ ਦੱਸਿਆ ਜਾ ਰਿਹਾ ਲੜਕੀਆਂ ਦੇ ਦੌਰਾਨ ਹੀ ਜਿਹੜਾ ਦੱਸਿਆ ਜਾ ਰਿਹਾ ਕਿ ਇੱਥੇ ਝਗੜਾ ਹੋਇਆ ਤੇ ਝਗੜੇ ਦੇ ਕਾਰਨ ਦੋਨੋਂ
ਮਰਡਰ ਵੀ ਜਿਹੜਾ ਕਿ ਇਸ ਜਗ੍ਹਾ ਦੇ ਉੱਪਰ ਹੋਇਆ ਸੀਗਾ। ਸੋ ਬਿਲਕੁਲ ਦੇ ਨਜ਼ਦੀਕ ਫਿਲਹਾਲ ਜਿਹੜਾ ਕਿ ਹੁਣ ਥਾਣਾ 5 ਜਿਹੜੀ ਐਕਟਿਵਾ ਲੈ ਕੇ ਜਾਈ ਜਾ ਰਹੀ ਹੈ।
ਲੈ ਕੇ ਜਾਏਗੀ। ਪਰ ਲੋਕਾਂ ਨੂੰ ਵੀ ਬੜਾ ਵੱਡਾ ਮੈਸੇਜ ਹੈ ਕਿ ਜਿਹੜੇ ਰੋਜ਼ ਹੀ ਪਬਲਿਕ ਤੇ ਕਿਤੇ ਨਾ ਕਿਤੇ ਜਿਹੜਾ ਮਾਹੌਲ ਇਦਾਂ ਦਾ ਕ੍ਰੀਏਟ ਹੋ ਰਿਹਾ ਸ਼ਹਿਰ ਦੇ ਵਿੱਚ, ਉਹਨੂੰ ਜਿਹੜਾ ਰੋਕਿਆ ਜਾਵੇ, ਕਿਉਂਕਿ 15 ਅਗਸਤ ਨੂੰ ਜਿਹੜਾ
ਲੜਕੀ ਵੀ ਖੜੀ ਹੈ ਅੱਗੇ, ਪਾਣਾ ਲੱਗਦਾ ਆਪਾਂ ਦੇਖੀਏ। ਫਿਲਹਾਲ ਜਿਹੜੀ ਐਕਟਿਵਾ ਹੁਣ ਹੈ, ਪੁਲਿਸ ਹੈ ਆਪਣੇ ਨਾਲ ਲੈ ਕੇ ਜਾ ਰਹੀ ਹੈ।
ਸ਼ਹਿਰ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਚੱਪੇ ਚੱਪੇ ਦੇ ਉੱਪਰ ਪੁਲਿਸ ਖੜੀ ਹੋਈ ਹੈ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਐਕਟਿਵਾ PB 08 F G 6525 ਜਿਹੜੀ ਸਕੂਟਰੀ ਆ, ਉਹਨੂੰ ਲੈ ਕੇ ਪੁਲਿਸ ਜਿਹੜੀ ਆਪਣੇ ਕਬਜ਼ੇ ਵਿੱਚ ਲੈ ਕੇ ਜਾ ਰਹੀ ਹੈ।
ਬਿਲਕੁਲ ਦੇਖ ਸਕਦੇ ਹੋ 15 ਅਗਸਤ ਲਾਗੇ ਹੀ ਹੈ ਤੇ ਦੇਖ ਸਕਦੇ ਹੋ ਆਏ ਦਿਨ ਜਿਹੜੇ ਝਗੜੇ ਜਿਹੜੇ।
ਉੱਥੇ ਹੀ ਥਾਣਾ 5 ਦੇ ਪ੍ਰਭਾਰੀ ਵੀ ਮੌਕੇ ਤੇ ਨੇ।
ਸੋ ਬਿਲਕੁਲ ਇਹ ਦੱਸਿਆ ਰਿਹਾ ਕਿ ਇਹ ਹਮਲਾਵਰ ਸੀਗੇ, ਸੋ ਜਿਨ੍ਹਾਂ ਦੀ ਐਕਟਿਵਾ ਫਿਲਹਾਲ ਜਿਹੜੀ ਪੁਲਿਸ ਆਪਣੇ ਨਾਲ ਉਹਨੂੰ ਲੈ ਕੇ ਜਾ ਰਹੀ ਹੈ।
ਉਹਨਾਂ ਵੱਲੋਂ ਵੀ ਜਿਹੜਾ ਲੋਕਾਂ ਨੂੰ, ਪਬਲਿਕ ਨੂੰ ਅਪੀਲ ਕੀਤੀ ਜਾ ਰਹੀ ਕਿ ਇਦਾਂ ਦੇ ਮਾੜੇ ਅਨਸਰਾਂ ਦਾ ਜਿਹੜਾ ਚਾਰ।